ਮੇਰਾ ਨਾਮ ਸ਼ਿਵਾਨੀ ਹੈ। ਮੈਂ ਅਮੀਰ ਘਰਾਂ ਵਿੱਚ ਵਹੁਟੀਆਂ ਦਾ ਮੇਕਅਪ ਕਰਨ ਜਾਂਦੀ ਸੀ। ਅੱਜ ਵੀ ਮੈਂ ਇੱਕ ਵੱਡੇ ਬੰਗਲੇ ਵਿੱਚ ਇੱਕ ਵਹੁਟੀ ਦਾ ਮੇਕਅਪ ਕਰ ਰਹੀ ਸੀ। ਤਦ ਹੀ ਵਹੁਟੀ ਮੇਰੇ ਵੱਲ ਮੁੜੀ ਅਤੇ ਬੋਲੀ, "ਤੂੰ ਮੇਰੀ ਥਾਂ ਵਿਆਹ ਦਾ ਜੋੜਾ ਪਹਿਨ ਕੇ ਬੈਠ ਜਾ, ਮੈਂ ਬਦਲੇ ਵਿੱਚ ਤੈਨੂੰ ਲੱਖਾਂ ਰੁਪਏ ਦੇਵਾਂਗੀ।" ਮੈਨੂੰ ਪੈਸਿਆਂ ਦੀ ਸਖ਼ਤ ਜ਼ਰੂਰਤ ਸੀ, ਇਸ ਲਈ ਮੈਂ ਮੰਨ ਗਈ। ਮੈਂ ਸੋਚਿਆ ਕਿ ਜਦੋਂ ਸਭ ਨੂੰ ਪਤਾ ਲੱਗੇਗਾ ਕਿ ਮੈਂ ਵਹੁਟੀ ਨਹੀਂ ਹਾਂ, ਤਾਂ ਮੈਂ ਕਹਿ ਦੇਵਾਂਗੀ ਕਿ ਵਹੁਟੀ ਨੇ ਮੇਰੇ ਨਾਲ ਜ਼ਬਰਦਸਤੀ ਕਰਵਾਇਆ। ਪਰ ਜਿਵੇਂ ਹੀ ਵਿਆਹ ਦਾ ਸਮਾਂ ਆਇਆ ਅਤੇ ਸਭ ਦੇ ਸਾਹਮਣੇ ਸੱਚਾਈ ਆਈ, ਦੂਲ੍ਹੇ ਨੇ ਗੁੱਸੇ ਵਿੱਚ ਆ ਕੇ ਮੇਰੇ ਨਾਲ ਫੇਰੇ ਲੈ ਲਏ ਅਤੇ ਉਸੇ ਵੇਲੇ ਮੈਨੂੰ ਆਪਣੇ ਘਰ ਲੈ ਗਿਆ। ਮੈਂ ਡਰ ਨਾਲ ਕੰਬਣ ਲੱਗੀ ਜਦੋਂ ਉਹ ਮੈਨੂੰ ਕਮਰੇ ਵਿੱਚ ਲੈ ਗਿਆ। ਕਿਉਂਕਿ ਮੈਂ ਇੱਕ ਮੇਕਅਪ ਆਰਟਿਸਟ ਸੀ, ਉਹਨਾਂ ਸ਼ਾਹੀ ਘਰਾਂ ਵਿੱਚ ਜਾਂਦੀ ਸੀ ਜਿੱਥੇ ਵਹੁਟੀਆਂ ਦੇ ਸੁਪਨੇ ਸਜਦੇ ਸੀ। ਪਰ ਮੇਰੇ ਸੁਪਨੇ ਉੱਤੇ ਜਿਵੇਂ ਮੈਲ ਜੰਮ ਗਈ ਸੀ। ਮੇਰੀ ਜ਼ਿੰਦਗੀ ਕਿਸੇ ਫ਼ਿਲਮੀ ਕਹਾਣੀ ਵਰਗੀ ਨਹੀਂ ਸੀ, ਜਿਸ ਵਿੱਚ ਨਾਇਕਾ ਨੂੰ ਅਚਾਨਕ ਕੋਈ ਰਾਜਕੁਮਾਰ ਮਿਲ ਜਾਂਦਾ। ਮੇਰੀ ਦੁਨੀਆ ਠੋਸ, ਕਠਿਨ ਅਤੇ ਹਰ ਰੋਜ਼ ਜੱਦੋ-ਜਹਿਦ ਨਾਲ ਭਰੀ ਸੀ। ਮੇਰਾ ਜਨਮ ਇੱਕ ਮਾਮੂਲੀ ਬਸਤੀ ਵਿੱਚ ਹੋਇਆ ਸੀ। ਮੇਰਾ ਸੁਪਨਾ ਵੱਡਾ ਸੀ, ਮੈਂ ਮੇਕਅਪ ਆਰਟਿਸਟ ਬਣਨਾ ਚਾਹੁੰਦੀ ਸੀ। ਬਚਪਨ ਤੋਂ ਹੀ ਮੈਨੂੰ ਰੰਗਾਂ ਨਾਲ ਖੇਡਣ ਦਾ ਬਹੁਤ ਸ਼ੌਕ ਸੀ। ਪਰ ਇਸ ਸਮਾਜ, ਪਰਿਵਾਰ ਅਤੇ ਹਾਲਾਤ ਨੇ ਮੈਨੂੰ ਬਾਰ-ਬਾਰ ਇਹ ਅਹਿਸਾਸ ਕਰਵਾਇਆ ਕਿ ਮੈਂ ਜ਼ਿਆਦਾ ਮੰਗਣ ਦੀ ਹੱਕਦਾਰ ਨਹੀਂ। ਮੇਰੀ ਮਾਂ ਇੱਕ ਮਿਹਨਤੀ ਔਰਤ ਸੀ, ਜਿਸ ਨੇ ਆਪਣੇ ਸੁਪਨੇ ਕਦੇ ਨਹੀਂ ਦੱਸੇ। ਮੇਰੇ ਪਿਤਾ ਜੀ ਦੀ ਮੌਤ ਤੋਂ ਬਾਅਦ ਮਾਂ ਨੇ ਹੀ ਮੈਨੂੰ ਪਾਲਿਆ-ਪੋਸਿਆ, ਪਰ ਕੁਝ ਸਾਲਾਂ ਵਿੱਚ ਉਹਨਾਂ ਦੀ ਵੀ ਮੌਤ ਹੋ ਗਈ। ਫਿਰ ਮੈਂ ਆਪਣੇ ਚਾਚਾ-ਚਾਚੀ ਦੇ ਘਰ ਆ ਗਈ। ਉਹ ਉਹੀ ਲੋਕ ਨੇ ਜਿਨ੍ਹਾਂ ਨੇ ਮੇਰੀ ਮਾਂ ਨੂੰ ਕਦੇ ਨਹੀਂ ਅਪਣਾਇਆ ਸੀ ਅਤੇ ਹੁਣ ਮੈਨੂੰ ਵੀ ਬੋਝ ਸਮਝਦੇ ਹਨ। ਚਾਚੇ ਦਾ ਮੁੰਡਾ ਮੈਨੂੰ ਅਕਸਰ ਇਕੱਲੇ ਵਿੱਚ ਡਰਾਉਂਦਾ। ਡਰ ਦੇ ਸਾਏ ਵਿੱਚ ਜੀਣਾ ਮੇਰੀ ਆਦਤ ਜਿਹੀ ਬਣ ਗਈ ਸੀ। ਚਾਚੀ ਮੈਨੂੰ ਤਾਅਨੇ ਮਾਰਦੀ ਅਤੇ ਕਹਿੰਦੀ, "ਤੇਰੇ ਵਰਗੀ ਕੁੜੀ ਦਾ ਜਿੰਨੀ ਜਲਦੀ ਵਿਆਹ ਹੋ ਜਾਵੇ, ਉਨਾ ਹੀ ਚੰਗਾ।" ਇਹ ਸਭ ਸੁਣ ਕੇ ਮੈਨੂੰ ਬਹੁਤ ਦੁੱਖ ਹੁੰਦਾ। ਉਹਨਾਂ ਨੇ ਮੇਰਾ ਵਿਆਹ ਇੱਕ ਬੇਰੁਜ਼ਗਾਰ ਮੁੰਡੇ ਨਾਲ ਤੈਅ ਕਰਨ ਦੀ ਸੋਚੀ। ਜਦੋਂ ਮੈਨੂੰ ਇਹ ਪਤਾ ਲੱਗਾ, ਮੈਂ ਪਹਿਲੀ ਵਾਰ ਖੁੱਲ੍ਹ ਕੇ ਵਿਰੋਧ ਕੀਤਾ। ਪਰ ਮੇਰੇ ਵਿਰੋਧ ਨੂੰ ਬਦਤਮੀਜ਼ੀ ਅਤੇ ਨਾ ਜਾਣੇ ਕੀ-ਕੀ ਕਹਿ ਕੇ ਦਬਾ ਦਿੱਤਾ ਗਿਆ। ਮੈਂ ਹਰ ਉਸ ਥਾਂ ਕੰਮ ਕੀਤਾ ਜਿੱਥੇ ਮੈਨੂੰ ਮੌਕਾ ਮਿਲਿਆ। ਮੈਂ ਛੋਟੇ-ਛੋਟੇ ਪਾਰਲਰਾਂ ਵਿੱਚ ਕੰਮ ਕੀਤਾ। ਕਦੇ-ਕਦੇ ਵਹੁਟੀਆਂ ਦਾ ਮੇਕਅਪ ਮੁਫ਼ਤ ਕਰ ਦਿੰਦੀ, ਤਾਂ ਜੋ ਮੇਰਾ ਮੇਕਅਪ ਕਰਨ ਵਿੱਚ ਹੱਥ ਖੁੱਲ੍ਹ ਸਕੇ। ਰਾਤ ਨੂੰ ਦੇਰ ਨਾਲ ਘਰ ਪਰਤਣ 'ਤੇ ਮੈਨੂੰ ਤਾਅਨੇ ਵੀ ਸੁਣਨੇ ਪੈਂਦੇ, ਪਰ ਮੈਂ ਹਾਰ ਨਾ ਮੰਨੀ। ਮੇਰੇ ਅੰਦਰ ਇੱਕ ਅੱਗ ਸੀ, ਇੱਕ ਜਜ਼ਬਾ ਸੀ ਅਤੇ ਮੈਂ ਜਾਣਦੀ ਸੀ ਕਿ ਇਹ ਦੁਨੀਆ ਮੈਨੂੰ ਕਦੇ ਖੁੱਲ੍ਹ ਕੇ ਮੌਕਾ ਨਹੀਂ ਦੇਵੇਗੀ। ਮੈਨੂੰ ਆਪਣਾ ਰਾਹ ਖੁਦ ਹੀ ਬਣਾਉਣਾ ਪਵੇਗਾ। ਹੌਲੀ-ਹੌਲੀ ਮੇਰੀ ਮਿਹਨਤ ਰੰਗ ਲਿਆਉਣ ਲੱਗੀ। ਮੈਂ ਸੋਸ਼ਲ ਮੀਡੀਆ 'ਤੇ ਛੋਟੇ-ਛੋਟੇ ਵੀਡੀਓ ਪਾਉਣੇ ਸ਼ੁਰੂ ਕੀਤੇ। ਇੱਕ ਦਿਨ ਮੈਨੂੰ ਇੱਕ ਵੱਡੀ ਅਮੀਰ ਕੁੜੀ ਦੇ ਵਿਆਹ ਵਿੱਚ ਮੇਕਅਪ ਲਈ ਬੁਲਾਇਆ ਗਿਆ।
ਉਹ ਇੱਕ ਸ਼ਾਹੀ ਵਿਆਹ ਸੀ। ਵਹੁਟੀ ਬਹੁਤ ਹੀ ਸੋਹਣੀ, ਪਰ ਡਰੀ ਹੋਈ ਸੀ। ਮੇਕਅਪ ਦੌਰਾਨ ਉਸ ਨੇ ਮੈਨੂੰ ਹੌਲੀ ਜਿਹੀ ਕਿਹਾ, "ਕੀ ਤੂੰ ਮੇਰੀ ਥਾਂ ਵਿਆਹ ਕਰ ਸਕਦੀ ਹੈਂ? ਮੈਂ ਇਹ ਵਿਆਹ ਨਹੀਂ ਕਰਵਾਉਣਾ ਚਾਹੁੰਦੀ। ਇਹ ਮੇਰੇ ਘਰਦੇ ਮੇਰੇ ਨਾਲ ਜ਼ਬਰਦਸਤੀ ਕਰ ਰਹੇ ਨੇ ਅਤੇ ਇਸ ਦੇ ਬਦਲੇ ਮੈਂ ਤੈਨੂੰ ਲੱਖਾਂ ਰੁਪਏ ਦੇਵਾਂਗੀ।" ਮੈਂ ਪਹਿਲਾਂ ਤਾਂ ਹੈਰਾਨ ਹੋ ਗਈ, ਪਰ ਜਦੋਂ ਵਹੁਟੀ ਨੇ ਮੇਰੇ ਸਾਹਮਣੇ ਆਪਣੇ ਦੁੱਖ ਦੀ ਕਹਾਣੀ ਸੁਣਾਈ ਕਿ ਇਹ ਜ਼ਬਰਦਸਤੀ ਦਾ ਵਿਆਹ ਹੈ, ਜਿਸ ਵਿੱਚ ਨਾ ਉਸ ਦੀ ਮਰਜ਼ੀ ਹੈ, ਨਾ ਪਿਆਰ, ਤਾਂ ਮੈਂ ਸੋਚ ਵਿੱਚ ਪੈ ਗਈ। ਮੈਨੂੰ ਲੱਗਿਆ ਇਹ ਪਾਗਲਪਨ ਹੈ। ਪਰ ਜਦੋਂ ਮੈਂ ਘਰ ਦੀ ਹਾਲਤ, ਗਰੀਬੀ, ਰਵੀ ਨਾਲ ਵਿਆਹ ਅਤੇ ਹਰ ਰੋਜ਼ ਦੇ ਅਪਮਾਨ ਨੂੰ ਯਾਦ ਕੀਤਾ, ਤਾਂ ਮੈਂ ਫੈਸਲਾ ਕਰ ਲਿਆ ਅਤੇ ਉਸ ਦੀ ਗੱਲ ਮੰਨ ਲਈ। ਮੈਂ ਸੋਚਿਆ ਕਿ ਬਾਅਦ ਵਿੱਚ ਸਭ ਨੂੰ ਸੱਚ ਦੱਸ ਦਿਆਂਗੀ। ਮੈਂ ਵਹੁਟੀ ਦੇ ਕੱਪੜੇ ਪਾ ਕੇ ਮੂੰਹ ਢੱਕ ਕੇ ਬੈਠ ਗਈ। ਵਿਆਹ ਦੀਆਂ ਰਸਮਾਂ ਸ਼ੁਰੂ ਹੋਈਆਂ। ਮੰਤਰ ਪੜ੍ਹੇ ਗਏ ਅਤੇ ਜਦੋਂ ਮੂੰਹ ਤੋਂ ਘੁੰਡ ਚੁੱਕਣ ਦੀ ਰਸਮ ਆਈ, ਸਭ ਦੀਆਂ ਨਜ਼ਰਾਂ ਸਾਹਮਣੇ ਸੀ। ਪਰ ਜਿਵੇਂ ਹੀ ਅਜੇ ਦੂਲ੍ਹੇ ਨੇ ਘੁੰਡ ਚੱਕਿਆ ਅਤੇ ਮੇਰਾ ਚਿਹਰਾ ਦੇਖਿਆ, ਸਭ ਇੱਕ ਪਲ ਲਈ ਹੈਰਾਨ ਰਹਿ ਗਏ। ਪਰ ਅਗਲੇ ਹੀ ਪਲ ਅਜੇ ਨੇ ਸਭ ਦਾ ਮੌਨ ਤੋੜਦੇ ਹੋਏ ਕਿਹਾ, "ਹੁਣ ਇਹੀ ਮੇਰੀ ਪਤਨੀ ਹੈ ਅਤੇ ਮੈਂ ਇਸ ਨੂੰ ਪੂਰੇ ਸਮਾਜ ਦੇ ਸਾਹਮਣੇ ਸਵੀਕਾਰ ਕਰਦਾ ਹਾਂ।" ਕਿਸੇ ਨੇ ਵਿਰੋਧ ਨਹੀਂ ਕੀਤਾ, ਨਾ ਹੀ ਸਵਾਲ ਕੀਤਾ। ਅਜੇ ਦੀਆਂ ਅੱਖਾਂ ਵਿੱਚ ਆਤਮ-ਵਿਸ਼ਵਾਸ ਅਤੇ ਗੰਭੀਰਤਾ ਸੀ। ਇਹ ਕੋਈ ਮਜ਼ਾਕ ਨਹੀਂ ਸੀ। ਮੈਨੂੰ ਅਜੇ ਦੇ ਘਰ ਵਿੱਚ ਜਗ੍ਹਾ ਤਾਂ ਮਿਲ ਗਈ, ਪਰ ਸਮਾਜ ਅਤੇ ਪਰਿਵਾਰ ਨੇ ਮੇਰੀ ਪ੍ਰੀਖਿਆ ਲੈਣੀ ਨਹੀਂ ਛੱਡੀ। ਅਜੇ ਦੀ ਮਾਂ ਨੇ ਮੈਨੂੰ ਕਦੇ ਪੂਰੀ ਤਰ੍ਹਾਂ ਸਵੀਕਾਰ ਨਹੀਂ ਕੀਤਾ। ਕੁਝ ਰਿਸ਼ਤੇ ਮੈਨੂੰ ਧੋਖੇਬਾਜ਼ ਸਮਝਦੇ ਰਹੇ ਅਤੇ ਮੈਂ ਅਜੇ ਦੇ ਸਾਹਮਣੇ ਸ਼ਰਮ ਨਾਲ ਝੁਕੀ ਰਹਿੰਦੀ। ਪਰ ਅਜੇ ਹਰ ਵਾਰ ਮੈਨੂੰ ਭਰੋਸਾ ਦਿੰਦਾ ਅਤੇ ਕਹਿੰਦਾ, "ਜਦੋਂ ਮੈਂ ਤੈਨੂੰ ਅਪਣਾਇਆ, ਮੈਂ ਜਾਣਦਾ ਸੀ ਕਿ ਤੂੰ ਕੌਣ ਹੈ।" ਇਸ ਦੌਰਾਨ ਜਦੋਂ ਚਾਚਾ-ਚਾਚੀ ਨੂੰ ਇਹ ਗੱਲ ਪਤਾ ਲੱਗੀ, ਉਹਨਾਂ ਨੇ ਮੈਨੂੰ ਕਲੰਕ ਕਹਿ ਕੇ ਮੇਰੇ ਨਾਲ ਸਾਰੇ ਰਿਸ਼ਤੇ ਤੋੜ ਦਿੱਤੇ। ਪਰ ਇਸ ਸੰਕਟ ਦੇ ਸਮੇਂ ਮੈਂ ਆਪਣੇ ਦਾਦਾ ਜੀ ਨੂੰ ਫ਼ੋਨ ਕੀਤਾ। ਉਹ ਪਿੰਡ ਵਿੱਚ ਰਹਿੰਦੇ ਸੀ ਅਤੇ ਕਈ ਸਾਲਾਂ ਤੋਂ ਪਰਿਵਾਰ ਤੋਂ ਨਾਰਾਜ਼ ਸੀ। ਦਾਦਾ ਜੀ ਨੇ ਮੈਨੂੰ ਮੇਰੀ ਮਾਂ ਦੀਆਂ ਗੱਲਾਂ ਬਾਰੇ ਦੱਸਿਆ ਕਿ ਮਾਮੇ ਦੀ ਹਵੇਲੀ ਵਿੱਚ ਮੇਰੀ ਮਾਂ ਦਾ ਵੀ ਹਿੱਸਾ ਸੀ। ਜਦੋਂ ਮੈਂ ਮਾਮੇ ਦੇ ਘਰ ਪਹੁੰਚੀ ਅਤੇ ਆਪਣਾ ਹੱਕ ਮੰਗਿਆ, ਤਾਂ ਮੇਰਾ ਸਵਾਗਤ ਨਹੀਂ ਹੋਇਆ। ਮੈਨੂੰ ਇੱਕ ਸੀਲਨ ਭਰਿਆ ਕਮਰਾ ਦਿੱਤਾ ਗਿਆ ਅਤੇ ਉੱਥੇ ਵੀ ਮੇਰਾ ਅਪਮਾਨ ਹੋਇਆ। ਪਰ ਇਸ ਵਾਰ ਮੈਂ ਟੁੱਟੀ ਨਹੀਂ। ਮੈਨੂੰ ਮੇਰੇ ਹਿੱਸੇ ਦੀ ਜ਼ਮੀਨ ਨਹੀਂ ਸੀ ਚਾਹੀਦੀ, ਸਿਰਫ਼ ਸਨਮਾਨ ਚਾਹੀਦਾ ਸੀ। ਮੈਂ ਠਾਣ ਲਿਆ। ਮੈਂ ਫਿਰ ਤੋਂ ਆਪਣੇ ਮੇਕਅਪ ਦੇ ਕੰਮ 'ਤੇ ਧਿਆਨ ਦਿੱਤਾ। ਹੁਣ ਮੈਂ ਅਜੇ ਦੀ ਪਹਿਚਾਣ ਨਾਲ ਨਹੀਂ, ਆਪਣੀ ਪਹਿਚਾਣ ਨਾਲ ਕੰਮ ਕਰਨਾ ਚਾਹੁੰਦੀ ਸੀ।
ਮੈਂ ਆਪਣਾ ਬ੍ਰਾਈਡਲ ਸਟੂਡੀਓ ਸ਼ੁਰੂ ਕੀਤਾ, ਸ਼ਿਵਾਨੀ ਬ੍ਰਾਈਡਲ ਮੈਜਿਕ। ਮੈਂ ਕੁੜੀਆਂ ਨੂੰ ਸਿਖਲਾਈ ਦੇਣੀ ਸ਼ੁਰੂ ਕੀਤੀ। ਪਿੰਡਾਂ ਅਤੇ ਕਸਬਿਆਂ ਤੋਂ ਆਈਆਂ ਕੁੜੀਆਂ ਨੂੰ ਚੰਗੀ ਤਰ੍ਹਾਂ ਸਿਖਾਉਣ ਦਾ ਕੰਮ ਕੀਤਾ। ਮੀਡੀਆ ਵਿੱਚ ਮੇਰਾ ਨਾਮ ਆਉਣ ਲੱਗਾ ਅਤੇ ਹੁਣ ਮੈਂ ਸਿਰਫ਼ ਇੱਕ ਮੇਕਅਪ ਆਰਟਿਸਟ ਨਹੀਂ, ਸਗੋਂ ਇੱਕ ਰੋਲ ਮਾਡਲ ਬਣ ਚੁੱਕੀ ਸੀ। ਇਸ ਸਫ਼ਰ ਵਿੱਚ ਜਦੋਂ ਅਜੇ ਦੇ ਪਰਿਵਾਰ ਨੇ ਜ਼ੋਰ ਪਾਇਆ ਕਿ ਉਹ ਸੀਤਾ ਨਾਮ ਦੀ ਕੁੜੀ ਨਾਲ ਮੁੜ ਮੰਗਣੀ ਕਰੇ, ਤਾਂ ਮੈਂ ਚੁੱਪ ਰਹਿ ਗਈ। ਮੈਨੂੰ ਲੱਗਿਆ ਕਿ ਸ਼ਾਇਦ ਮੈਂ ਅਜੇ ਦੀ ਅਸਲ ਜ਼ਿੰਦਗੀ ਵਿੱਚ ਜਗ੍ਹਾ ਨਹੀਂ ਪਾ ਸਕੀ। ਪਰ ਅਜੇ ਵੀ ਪਰਿਵਾਰ ਦੇ ਦਬਾਅ ਹੇਠ ਝੁਕ ਗਿਆ। ਮੇਰਾ ਦਿਲ ਟੁੱਟ ਗਿਆ, ਪਰ ਮੈਂ ਆਪਣੇ ਆਪ ਨੂੰ ਪੂਰੀ ਤਰ੍ਹਾਂ ਕੰਮ ਵਿੱਚ ਝੋਂਕ ਦਿੱਤਾ। ਇੱਕ ਦਿਨ ਸੀਤਾ ਖੁਦ ਮੇਰੇ ਸਟੂਡੀਓ ਵਿੱਚ ਆਈ, ਬਹੁਤ ਘਬਰਾਈ ਹੋਈ। ਉਸ ਨੇ ਕਿਹਾ, "ਸ਼ਿਵਾਨੀ, ਤੂੰ ਹੀ ਮੇਰੀ ਥਾਂ ਵਹੁਟੀ ਬਣ ਸਕਦੀ ਹੈਂ। ਮੈਂ ਇਹ ਵਿਆਹ ਨਹੀਂ ਨਿਭਾ ਸਕਦੀ ਅਤੇ ਅਜੇ ਸਿਰਫ਼ ਤੇਰਾ ਹੈ। ਮੈਂ ਇਹ ਉਸ ਦੀਆਂ ਅੱਖਾਂ ਵਿੱਚ ਦੇਖ ਲਿਆ ਹੈ।" ਵਿਆਹ ਦੇ ਮੰਡਪ ਵਿੱਚ ਮੈਂ ਫਿਰ ਤੋਂ ਵਹੁਟੀ ਬਣੀ। ਜਦੋਂ ਝੁੰਡ ਉਠਾਇਆ, ਅਜੇ ਨੇ ਬਿਨਾਂ ਇੱਕ ਸ਼ਬਦ ਕਹੇ ਮੇਰਾ ਹੱਥ ਫੜ ਲਿਆ। ਉਸ ਨੇ ਕਿਹਾ, "ਮੈਂ ਪਹਿਲੀ ਵਾਰ ਤੈਨੂੰ ਧੋਖੇ ਵਿੱਚ ਅਪਣਾਇਆ ਸੀ, ਪਰ ਅੱਜ ਪੂਰੀ ਸੱਚਾਈ ਨਾਲ ਸਵੀਕਾਰ ਕਰਦਾ ਹਾਂ। ਇਸ ਵਾਰ ਝੁੰਡ ਸਿਰਫ਼ ਰਸਮ ਨਹੀਂ, ਸਨਮਾਨ ਦੀ ਮੋਹਰ ਹੈ। ਤੂੰ ਮੇਰੀ ਪਤਨੀ ਸੀ, ਪਤਨੀ ਹੈਂ ਅਤੇ ਹਮੇਸ਼ਾ ਰਹੇਂਗੀ।" ਹੁਣ ਮੇਰੀ ਕਿਸੇ ਦੀ ਪਤਨੀ ਤੋਂ ਵੱਧ ਆਪਣੀ ਪਹਿਚਾਣ ਸੀ। ਮੇਰਾ makeup brand Shivani Bridal Magic ਇੱਕ ਨਾਮ ਬਣ ਗਿਆ, ਪਰ ਇਸ ਤੋਂ ਵੱਡਾ ਮੇਰਾ ਕੰਮ ਸੀ। ਮੈਂ ਹੁਣ ਜ਼ਰੂਰਤਮੰਦ ਕੁੜੀਆਂ ਨੂੰ ਮੁਫ਼ਤ ਸਿਖਲਾਈ ਦਿੰਦੀ, ਵਧੀਆ ਸਿਖਾਉਂਦੀ। ਮੇਰੇ ਸਟੂਡੀਓ ਦੀ ਕੰਧ 'ਤੇ ਇੱਕ ਬੋਰਡ ਟੰਗਿਆ ਸੀ, "ਸੁੰਦਰਤਾ ਮੇਕਅਪ ਨਾਲ ਨਹੀਂ, ਸਗੋਂ ਆਤਮ-ਸਨਮਾਨ ਨਾਲ ਆਉਂਦੀ ਹੈ।" ਮੇਰੀ ਕਹਾਣੀ ਉਸ ਹਰ ਕੁੜੀ ਦੀ ਕਹਾਣੀ ਹੈ ਜਿਸ ਨੂੰ ਸਮਾਜ ਨੇ ਕਿਹਾ, "ਤੂੰ ਨਹੀਂ ਕਰ ਸਕਦੀ।" ਪਰ ਮੈਂ ਕਰ ਦਿਖਾਇਆ। ਮੈਂ ਆਪਣਾ ਅਤੀਤ ਸਵੀਕਾਰ ਕੀਤਾ, ਵਰਤਮਾਨ ਨੂੰ ਅਪਣਾਇਆ ਅਤੇ ਭਵਿੱਖ ਖੁਦ ਲਿਖਿਆ। ਹੁਣ ਜਦੋਂ ਮੇਰੇ ਵਾਲਾਂ ਵਿੱਚ ਚਾਂਦੀ ਉਤਰ ਆਈ ਹੈ ਅਤੇ ਸਟੂਡੀਓ ਦੀ ਚਹਿਲ-ਪਹਿਲ ਨੂੰ ਨਵੀਂ ਪੀੜ੍ਹੀ ਸੰਭਾਲ ਰਹੀ ਹੈ, ਮੈਂ ਕਦੇ-ਕਦੇ ਆਪਣੀ ਕੁਰਸੀ 'ਤੇ ਬੈਠ ਕੇ ਉਹ ਦਿਨ ਯਾਦ ਕਰਦੀ ਹਾਂ ਜਦੋਂ ਜ਼ਿੰਦਗੀ ਸਿਰਫ਼ ਸੰਘਰਸ਼ ਸੀ। ਮੇਰਾ ਨਾਮ ਸ਼ਿਵਾਨੀ ਹੈ। ਹੁਣ ਲੋਕ ਮੈਨੂੰ ਸ਼ਿਵਾਨੀ ਮੈਡਮ ਜਾਂ ਬ੍ਰਾਈਡਲ ਮੈਜਿਕ ਵਾਲੀ ਸ਼ਿਵਾਨੀ ਜੀ ਕਹਿੰਦੇ ਹਨ। ਪਰ ਕਦੇ ਮੈਂ ਸਿਰਫ਼ ਇੱਕ ਸਧਾਰਨ ਕੁੜੀ ਸੀ, ਜੋ ਦੂਜਿਆਂ ਦੀਆਂ ਵਹੁਟੀਆਂ ਦੇ ਸੁਪਨੇ ਪੂਰੇ ਕਰਦੀ ਸੀ ਅਤੇ ਆਪਣੇ ਸੁਪਨਿਆਂ 'ਤੇ ਧੂੜ ਜੰਮਣ ਤੋਂ ਬਚਾਉਂਦੀ ਸੀ। ਇੱਕ ਸਮਾਂ ਸੀ ਜਦੋਂ ਮੈਂ ਸਿਰਫ਼ ਇੱਕ ਮੇਕਅਪ ਆਰਟਿਸਟ ਸੀ, ਉਹ ਵੀ ਬਿਨਾਂ ਕਿਸੇ ਸਪੋਰਟ, ਬਿਨਾਂ ਕਿਸੇ ਨਾਮ ਦੇ। ਪਰ ਅੱਜ ਜਦੋਂ ਦੇਸ਼ ਭਰ ਦੀਆਂ ਕੁੜੀਆਂ ਮੇਰੇ ਕੋਲ ਸਿਖਲਾਈ ਲੈਣ ਆਉਂਦੀਆਂ ਹਨ, ਮੈਂ ਉਹਨਾਂ ਨੂੰ ਸਿਰਫ਼ ਬੁਰਸ਼ ਅਤੇ ਫਾਊਂਡੇਸ਼ਨ ਹੀ ਨਹੀਂ, ਸਗੋਂ ਜ਼ਿੰਦਗੀ ਨਾਲ ਲੜਨ ਦਾ ਹੁਨਰ ਵੀ ਸਿਖਾਉਂਦੀ ਹਾਂ। ਮੇਰੀ ਜ਼ਿੰਦਗੀ ਵਿੱਚ ਦੋ ਵਾਰ ਮੈਂ ਮੂੰਹ ਢੱਕ ਕੇ ਬੈਠੀ। ਪਹਿਲੀ ਵਾਰ ਮਜਬੂਰੀ ਸੀ, ਦੂਜੀ ਵਾਰ ਮੇਰਾ ਹੱਕ। ਦੋਵੇਂ ਵਾਰ ਮੇਰੀ ਜ਼ਿੰਦਗੀ ਨੇ ਨਵਾਂ ਮੋੜ ਲਿਆ। ਪਰ ਸਭ ਤੋਂ ਅਹਿਮ ਗੱਲ ਇਹ ਹੈ ਕਿ ਮੈਂ ਆਪਣੇ ਆਪ ਨੂੰ ਸਿਰਫ਼ ਕਿਸੇ ਦੀ ਪਤਨੀ, ਵਹੁਟੀ ਜਾਂ ਧੀ ਬਣ ਕੇ ਸੀਮਿਤ ਨਹੀਂ ਕੀਤਾ। ਮੈਂ ਆਪਣੀ ਪਹਿਚਾਣ ਆਪਣੇ ਨਾਮ ਨਾਲ ਅਤੇ ਆਪਣੇ ਹੁਨਰ ਨਾਲ ਬਣਾਈ। ਮੇਰੇ ਪਤੀ ਅਜੇ ਹੁਣ ਇਸ ਦੁਨੀਆ ਵਿੱਚ ਨਹੀਂ ਹਨ। ਕਈ ਸਾਲ ਪਹਿਲਾਂ ਇੱਕ ਬਿਮਾਰੀ ਨੇ ਉਹਨਾਂ ਨੂੰ ਮੇਰੇ ਤੋਂ ਖੋਹ ਲਿਆ। ਪਰ ਉਹ ਜਾਂਦੇ-ਜਾਂਦੇ ਮੇਰੀ ਜ਼ਿੰਦਗੀ ਵਿੱਚ ਉਹ ਜਗ੍ਹਾ ਛੱਡ ਗਏ, ਜਿਸ ਦੀ ਮੈਨੂੰ ਹਮੇਸ਼ਾ ਤਲਾਸ਼ ਸੀ। ਉਹਨਾਂ ਨਾਲ ਮੈਂ ਸਿਰਫ਼ ਪਿਆਰ ਹੀ ਨਹੀਂ, ਸਨਮਾਨ ਅਤੇ ਸਵੀਕਾਰਤੀ ਵੀ ਪਾਈ। ਉਹਨਾਂ ਦੀ ਮਾਂ ਨੇ ਭਾਵੇਂ ਮੈਨੂੰ ਦੇਰ ਨਾਲ ਨੂੰਹ ਵਜੋਂ ਸਵੀਕਾਰ ਕੀਤਾ, ਪਰ ਅੰਤਿਮ ਦਿਨਾਂ ਵਿੱਚ ਜਦੋਂ ਉਹਨਾਂ ਨੇ ਮੇਰਾ ਹੱਥ ਫੜਿਆ ਅਤੇ ਕਿਹਾ, "ਤੂੰ ਹੀ ਮੇਰੀ ਅਸਲ ਨੂੰਹ ਹੈਂ, ਸ਼ਿਵਾਨੀ," ਤਾਂ ਮੈਂ ਸਮਝ ਗਈ ਕਿ ਸਮਾਜ ਦਾ ਦਿਲ ਵੀ ਬਦਲ ਸਕਦਾ ਹੈ, ਬਸ ਵਕਤ ਲੰਘਦਾ ਹੈ। ਹੁਣ ਮੈਂ 60 ਸਾਲ ਦੀ ਉਮਰ ਪਾਰ ਕਰ ਚੁੱਕੀ ਹਾਂ। ਸਟੂਡੀਓ ਹੁਣ ਮੇਰੀਆਂ ਸਟੂਡੈਂਟਸ ਸੰਭਾਲਦੀਆਂ ਹਨ। ਉਹ ਕੁੜੀਆਂ ਜੋ ਕਦੇ ਡਰਦੀਆਂ ਸੀ, ਸਹਿਮਦੀਆਂ ਰਹਿੰਦੀਆਂ ਸੀ, ਅੱਜ ਨਿਡਰ ਹਨ। ਉਹਨਾਂ ਵਿੱਚੋਂ ਕਈਆਂ ਨੇ ਆਪਣੇ ਪਾਰਲਰ ਖੋਲ੍ਹੇ, ਕੁਝ ਵਿਦੇਸ਼ ਵੀ ਪਹੁੰਚ ਗਈਆਂ। ਮੇਰੇ ਸਟੂਡੀਓ ਦੀ ਕੰਧ 'ਤੇ ਅੱਜ ਵੀ ਉਹੀ ਬੋਰਡ ਟੰਗਿਆ ਹੈ, "ਸੁੰਦਰਤਾ ਮੇਕਅਪ ਨਾਲ ਨਹੀਂ, ਸਗੋਂ ਆਤਮ-ਸਨਮਾਨ ਨਾਲ ਆਉਂਦੀ ਹੈ।" ਮੈਂ ਜ਼ਿੰਦਗੀ ਨੂੰ ਸਿਰਫ਼ ਜਿਉਂਦੀ ਨਹੀਂ, ਸਗੋਂ ਆਪਣੇ ਲਈ ਜਿਉਂਦੀ ਹਾਂ। ਹੁਣ ਜਦੋਂ ਕੋਈ ਕੁੜੀਆਂ ਮੇਰੇ ਕੋਲ ਆਉਂਦੀਆਂ ਅਤੇ ਕਹਿੰਦੀਆਂ, "ਮੈਡਮ, ਕੀ ਮੈਂ ਵੀ ਤੁਹਾਡੇ ਵਰਗੀ ਬਣ ਸਕਦੀ ਹਾਂ?" ਤਾਂ ਮੈਂ ਮੁਸਕਰਾ ਕੇ ਕਹਿੰਦੀ, "ਤੂੰ ਮੇਰੇ ਤੋਂ ਵੀ ਬਿਹਤਰ ਬਣ ਸਕਦੀ ਹੈਂ, ਜੇ ਆਪਣੇ 'ਤੇ ਯਕੀਨ ਰੱਖੇਂ।" ਸ਼ਿਵਾਨੀ ਦੀ ਕਹਾਣੀ ਹਕੀਕਤ ਹੈ, ਜੋ ਕਦੇ ਡਰ, ਗਰੀਬੀ ਅਤੇ ਅਪਮਾਨ ਨਾਲ ਭਰੀ ਸੀ, ਪਰ ਅੱਜ ਸਨਮਾਨ, ਆਤਮਬਲ ਅਤੇ ਪ੍ਰੇਰਨਾ ਦੀ ਮਿਸਾਲ ਬਣ ਚੁੱਕੀ ਹੈ। ਕਿਉਂਕਿ ਜਦੋਂ ਇੱਕ ਕੁੜੀ ਠਾਣ ਲਵੇ ਕਿ ਉਸ ਨੂੰ ਨਹੀਂ ਰੁਕਣਾ, ਤਾਂ ਦੁਨੀਆ ਦੀ ਕੋਈ ਵੀ ਤਾਕਤ ਉਸ ਨੂੰ ਰੋਕ ਨਹੀਂ ਸਕਦੀ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।